ਦੂਜਾ ਮੁਖੀ ਹੁੰਦਾ ਪਿੰਡ ਦਾ, ਜਿਹਨੂੰ ਆਪਾਂ ਸਰਪੰਚ ਕਹਿ ਦਿੰਦੇ ਆ। ਮੇਰੇ ਹਿਸਾਬ ਨਾਲ ਜਿਹੜਾ ਦੂਜਾ ਮੁਖੀ ਆ, ਉਹ- ਉਹ ਇੱਥੇ ਪ੍ਰੋਟੈਸਟ ਕਰੇ, ਉਹ ਇਸ ਤੇ ਅਮਲ ਕਰੇ ਕਿ ਮੈਂ ਆਪਣੇ ਪਿੰਡ 'ਚ ਬਿਨਾਂ ਵੈਰੀਫਾਈ ਕੀਤੇ ਕੋਈ ਭਈਆ, ਕੋਈ ਕਿਸੇ ਦੇ ਕ੍ਰਿਮੀਨਲ ਕੇਸ ਵਾ, ਉਹਨੂੰ ਉਹਦੇ ਹਿਸਾਬ ਨਾਲ ਕੰਮ ਦਿੱਤਾ ਜਾਵੇ।
ਬਹੁਤ ਗਲਤ ਗੱਲ ਹੈ।
ਮੈਂ ਲੱਖਾ ਜੀ ਕੱਲ ਦਾ ਦੇਖਦਾ ਪਿਆ, ਕੱਲ ਮੈਂ ਰਾਤੀ ਤਿੰਨ ਵਜੇ ਸੁੱਤਾ। ਮੈਂ ਜਿੱਦਾਂ ਹੀ ਉੱਪਰ ਨੂੰ ਉਂਗਲੀ ਕਰਦਾ ਸੀ ਨਾ ਜੀ, ਸਾਰਾ ਇਸ ਬੱਚੇ ਬਾਰੇ ਹੀ ਚੱਲਦਾ ਪਿਆ। ਮੇਰੇ ਖਿਆਲ ਦੇ ਵਿੱਚ ਨਹੀਂ, ਇਹ ਇੱਕ ਬਰਨਿੰਗ ਇਸ਼ੂ ਦਾ ਸੀਗਾ ਹੀ, ਪੂਰੇ ਵਰਲਡ ਦਾ ਇਸ਼ੂ ਬਣ ਚੁੱਕਾ ਔਰ ਕੋਈ ਇਦਾਂ ਦਾ ਸੈਲੀਬ੍ਰਿਟੀ ਨਹੀਂ ਹੋਣਾ ਜਿਹਨੇ ਆਪਣੀ ਪ੍ਰਤੀਕਿਰਿਆ ਔਰ ਆਪਣਾ ਦੁੱਖ ਜ਼ਾਹਰ ਨਹੀਂ ਕੀਤਾ ਇਸ ਚੀਜ਼ ਦੇ ਉੱਤੇ। ਔਰ ਆਪਾਂ ਸਾਰੀਆਂ ਗੱਲਾਂ ਕਰਦੇ ਆਂ ਬਈ ਇਦਾਂ ਹੋਣੀ ਚਾਹੀਦੀ, ਭਈਆਂ ਦੇ ਉੱਤੇ ਇਦਾਂ ਹੋਣੀ ਚਾਹੀਦੀ, ਪਰ ਆਪਾਂ ਨੇ ਕਦੀ ਇਹ ਨਹੀਂ ਸੋਚਿਆ ਕਿ ਉਸ ਪਰਿਵਾਰ ਨੂੰ ਆਪਾਂ ਮਾਲੀ ਸਹਾਇਤਾ ਪਹੁੰਚਾਈਏ, ਉਸ ਪਰਿਵਾਰ ਦੇ ਕਿਸੇ ਇੱਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ ਸਰਕਾਰ ਵੱਲੋਂ, ਹਨਾ ਜੀ?
ਹਾਂ ਹਾਂ
ਤੇ ਉਹ ਜਿਹੜੀ ਹੈਗਾ ਆ, ਉਹਦੇ ਨਾਲ ਕੀ ਆ, ਉਹਨਾਂ ਦੀ ਜਿਹੜੀ ਹੈਗੀ ਆ, ਉਹ ਹੁਣ ਕਿਸੇ ਨੂੰ ਕੀ ਪਤਾ ਉਹਨਾਂ ਕੋਲ ਪੈਸੇ ਹੈਗੇ ਜਾਂ ਨਹੀਂ, ਉਹ ਤਾਂ ਦਿਹਾੜੀਦਾਰ ਬੰਦਾ ਵਿਚਾਰਾ। ਸਾਡਾ ਫਰਜ਼ ਬਣਦਾ ਸੀ ਅਸੀਂ ਚਾਹੇ ਪੰਜ ਪੰਜ ਸੌ ਰੁਪਈਆ ਇਕੱਠਾ ਕਰਕੇ ਦਿੰਦੇ, ਉਹ ਬਹੁਤ ਵੱਡੀ ਅਮਾਉਂਟ ਬਣ ਜਾਂਦੀ ਆ। ਆਪਾਂ ਉਹਨਾਂ ਨੂੰ ਪੈਸੇ ਇਕੱਠੇ ਕਰਕੇ ਦਈਏ ਔਰ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਜਿਹੜੀ ਇੱਕ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਚਾਹੇ ਉਹਦੇ ਪਤੀ ਨੂੰ, ਚਾਹੇ ਉਹਦੀ ਪਤਨੀ ਨੂੰ ਇੱਕ ਸਰਕਾਰੀ ਨੌਕਰੀ ਜਿਹੜੀ ਆ ਸਰਕਾਰ ਵੱਲੋਂ ਦਿੱਤੀ ਜਾਣੀ ਚਾਹੀਦੀ ਆ। ਬਾਕੀ ਤਾਂ ਇਹ ਜਿਹੜੀ ਖਬਰ ਆ ਬਹੁਤ ਦੂਰ ਤੱਕ ਪਹੁੰਚ ਚੁੱਕੀ। ਨਾ ਤਾਂ ਹਜੇ ਤੱਕ ਇਹਦੇ ਉੱਤੇ ਕਿਸੇ ਆਪਣੇ ਸਾਡੇ ਸੀਐਮ ਸਾਹਿਬ ਦਾ ਬਿਆਨ ਆ, ਚਲੋ ਮੇਰੇ ਹਿਸਾਬ ਨਾਲ ਉਹ ਬਿਮਾਰ ਆ, ਪਰ ਜਿਹੜੇ ਬਾਕੀ ਸਾਡੇ ਮੰਤਰੀ ਹੈਗੇ, ਜਿਹੜੀ ਸਾਡੇ ਅ, ਇੱਥੋਂ ਜਿੱਤ ਕੇ ਗਈ ਉਹ ਲਗੌੜ ਉੱਪਰ ਬੈਠੀ ਆ, ਉਹਨਾਂ ਨੇ ਹਜੇ ਤੱਕ ਕੋਈ ਵੀ ਆਪਣਾ ਜਿਹੜਾ ਇਹਦੇ ਉੱਤੇ ਬਿਆਨ ਨਹੀਂ ਦਿੱਤਾ।
ਇਹ ਲੜਾਈ ਕਿਸੇ ਇੱਕ ਬੰਦੇ ਦੀ ਨਹੀਂ ਹੈ, ਕਿਸੇ ਪਰਿਵਾਰ ਦੀ ਨਹੀਂ ਹੈ, ਕਿਸੇ ਦੀ ਲੜਾਈ ਨਹੀਂ, ਇਹ ਲੜਾਈ ਹੈਗੀ ਪੰਜਾਬ ਦੀ। ਤੇ ਜਿਹੜੇ ਆ ਭਈਏ ਜਿੰਨੇ ਵੀ ਆਪਣੇ ਕਹਿੰਦੇ ਆਪਣੇ ਸਰਦਾਰ ਬੰਦਿਆਂ ਨੂੰ ਬਾਬੂ ਜੀ ਬਾਬੂ ਜੀ ਕਰਦੇ ਆ, ਪਹਿਲੀ ਗੱਲ ਤਾਂ ਇਹਨਾਂ ਦਾ ਜੋ ਇਹਨਾਂ ਦਾ ਬੋਲ ਬੁਲਾਰਾ ਇਹ ਬੰਦ ਕਰਾਇਆ ਜਾਵੇ, ਠੀਕ ਹੈ? ਸਰਦਾਰ ਨੂੰ ਸਰਦਾਰ ਜੀ।